ਸਰ ਮਾਮਲਾ ਇਹਦਾ ਹੈ ਕਿ ਮੇਰਾ ਬ੍ਰਦਰ ਛੋਟਾ ਭਰਾ ਮੇਰੇ ਤੋਂ ਉਹ ਫੋਟੋਗ੍ਰਾਫੀ ਦਾ ਕੰਮ ਕਰਦਾ ਹੈ ਫੋਟੋਗ੍ਰਾਫੀ ਦਾ ਕੰਮ ਕਰਨ ਵਾਸਤੇ ਉਹ 13 ਤੀਨ ਲੋੜੀ ਵਾਲੇ ਦਿਨ ਭਰਾ ਦਾ ਨਾਮ ਕੀ ਸੀ ਤਿਕਸ਼ਿਤ ਨਹੀਂ ਤਿਕਸ਼ਿਤ ਨਾਮ ਆ ਮੇਰੇ ਭਰਾ ਦਾ ਉਹ 30 ਸਾਲਾਂ ਦਾ ਸੀ ਤੇ ਉਹ ਜਲੰਧਰ ਪ੍ਰੋਗਰਾਮ ਨੂੰ ਲਾਉਣ ਗਿਆ ਸੀਗਾ ਜਲੰਧਰ ਤੋਂ ਵਾਪਸ ਆ ਗਿਆ तकरीबन ਕੋਈ 11:44 ਮਿੰਟ ਤੇ ਮੈਂ ਜਦੋਂ ਫੋਨ ਲਾਇਆ ਉਹਨੂੰ ਉਹਦਾ ਫੋਨ ਬੰਦ ਆਉਂਦਾ ਸੀ ਅਗਲੇ ਦਿਨ ਸਵੇਰੇ ਸਾਨੂੰ ਪਤਾ ਲੱਗਿਆ ਵੀ ਉੱਥੋਂ ਜਲੰਧਰ ਤੋਂ ਉਹ ਚੱਲ ਪਿਆ ਸੀਗਾ ਤੇ ਉਸ ਦੌਰਾਨ ਅਸੀਂ ਫਿਰ ਕਾਰਵਾਈ ਕਰਨੀ ਸ਼ੁਰੂ ਕੀਤੀ ਰਿਪੋਰਟ ਲਿਖਾਈ ਆਪਣੇ ਸੁਲਤਾਨਪੁਰ ਥਾਣੇ ਜਾ ਕੇ ਵੀ ਔਰ ਜੋ ਜੋ ਕਰ ਸਕਦੇ ਸੀਗੇ ਸਾਰੀਆਂ ਗੱਲਾਂ ਵੀ ਸਾਡਾ ਮਤਲਬ ਲੱਭ ਨਹੀਂ ਰਿਹਾ ਤੇ ਇਵਨ ਮੈਂ ਜਲੰਧਰ ਵੀ ਜਾ ਕੇ ਰਿਪੋਰਟ ਲਿਖਾ ਕੇ ਆਇਆ ਅਸੀਂ ਹਸਪੀਟਲ ਦੇ ਵਿੱਚ ਵੀ ਪਤਾ ਕਰਵਾਇਆ ਜਲੰਧਰ ਵੀ ਪਤਾ ਕਰਵਾਇਆ ਔਰ ਥਲੇ ਵੀ ਸਾਡਾ ਬੰਦਾ ਗਿਆ ਤੇ ਇਹਨਾਂ ਵੱਲੋਂ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਅੱਜ ਸਵੇਰੇ ਮੈਨੂੰ ਇਥੇ ਸ਼ਿਖੂਪਤ ਰਾਹੁਲ ਪਾੜਿਆ ਕੌਂਸਲਰ ਆ ਉਹਨਾਂ ਦਾ ਫੋਨ ਆਇਆ ਵੀ ਜਿਹੜੀ ਇਹ ਫੋਟੋ ਸੋਸ਼ਲ ਮੀਡੀਆ ਤੇ ਚੱਲ ਰਹੀ ਆ ਵੀ ਜਿਹੜੀ ਲਾਪਤਾ ਆ ਇਹਨਾਂ ਨੂੰ ਮੈਂ ਐਂਬੂਲੈਂਸ 'ਚ ਪਾਇਆ ਆ 13 ਤਰੀਕ ਨੂੰ ਰਾਤ ਨੂੰ ਹੀ 12 ਵਜੇ ਕੁ ਪਹਿਰੇ 7 ਵਜੇ 35 40 ਮਿੰਟ ਤੇ ਪਹੁੰਚੇ ਹੋਵਾਂਗੇ ਸਰਕਾਰੀ ਹਸਪਤਾਲ ਜਿੱਥੇ ਡਾਕਟਰ ਸਾਨੂੰ ਦੱਸਦਾ ਆ ਕਿ ਲੋੜੀ ਦਾ ਫੰਕਸ਼ਨ ਸੀਗਾ ਲੋੜੀ ਵਾਲੇ ਦਿਨ ਰਸ਼ ਬਹੁਤ ਸੀਗਾ ਉਸ ਰਸ਼ ਦੇ ਦੌਰਾਨ ਸਾਡੇ ਕੋਲੋਂ ਸ਼ਾਇਦ ਇਤਲਾ ਨਹੀਂ ਕਰ ਹੋਈ ਤੇ ਅਸੀਂ ਹੁਣ ਭੇਜੀ ਆ ਜਿਹੜੀ ਪੁਲਿਸ ਵਾਲਿਆਂ ਕੋਲ ਇਤਲਾਹ ਦੀ ਰਿਸੀਵਿੰਗ ਹੋਈ ਆ ਉਹ 9:32 ਮਿੰਟ ਦੀ ਹੋਈ ਆ ਮੈਨੂੰ ਨਾ ਤੇ ਮੇਰੇ ਭਰਾ ਦੀ ਅੱਜ ਦੀ 15 ਤਰੀਕ ਦੀ 15 ਤਰੀਕ ਨੂੰ 9:32 ਮਿੰਟ ਦੀ ਇਹਨਾਂ ਕੋਲ ਪਹੁੰਚੀ ਆ ਖਬਰ ਤੇ ਮੈਨੂੰ ਨਹੀਂ ਪਤਾ ਮੇਰਾ ਭਰਾ ਕਿਸ ਹਾਲਾਤ ਚ ਸੀਗਾ ਅਸੀਂ ਪੂਰਾ ਦਿਨ ਖੱਜਲ ਹੋਏ ਆ ਲੱਭਦੇ ਫਿਰੇ ਆ ਕਿਤੋਂ ਸਾਨੂੰ ਉਹਦੀ ਕੋਈ ਹੋਰ ਪਤਾ ਨਹੀਂ ਲੱਗਿਆ ਅੱਛਾ ਜਦੋਂ ਜਗੰਦਰੋਂ ਫੰਕਸ਼ਨ ਲਾਣ ਗਏ ਸੀਗੇ ਉਹ ਲਾ ਕੇ ਆਏ ਇਹਦੇ ਤੇ ਸੀਗੇ ਮੋਟਰਸਾਈਕਲ ਮੋਟਰਸਾਈਕਲ ਤੇ ਸੀਗੇ ਇਕੱਲੇ ਸੀਗੇ ਹਾਂਜੀ ਆਮ ਤੌਰ ਤੇ ਜਾਂਦੇ ਨੇ ਉਹ ਫੋਟੋਗ੍ਰਾਫੀ ਦਾ ਕੰਮ ਕਰਦੇ ਆ ਤੇ ਆਉਣਾ ਜਾਣਾ ਲਗਾ ਹੀ ਰਹਿੰਦਾ ਹੈ ਬਈ ਇਹੋ ਜੀ ਗੱਲਬਾਤ ਹੋਣੀ ਨਹੀਂ ਫੋਨ ਤੇ ਸਾਡੀ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ ਜਿੰਦੇ ਚਲਣ ਤੋਂ ਪਹਿਲਾਂ ਨਹੀਂ ਸਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕਿਉਂਕਿ ਉਹਦਾ ਫੋਨ ਜਦੋਂ ਸਵਿਚ ਆਫ ਵੀ ਆਇਆ ਮੈਂ 9:12 ਵਜੇ ਫੋਨ ਕੀਤਾ ਜਦੋਂ ਤੋਂ ਸਾਨੂੰ ਸੀ ਕੋਈ ਉੱਥੇ ਰੁਕ ਗਿਆ ਹੋਊਗਾ ਪਰ ਜਦੋਂ ਅਸੀਂ ਫੋਨ ਲਾ ਕੇ ਪੁੱਛਿਆ ਵੀ ਤੁਹਾਡੇ ਕੋ ਆਇਆ ਸੀ ਕਿ ਕਿੱਥੇ ਆ ਹੁਣ ਤੇ ਉਹ ਕਹਿਣ ਲੱਗੇ ਵੀ ਸਾਡੇ ਕੋਲ ਤਾਂ ਚੱਲ ਗਿਆ ਆ ਇਥੋਂ ਤੁਰ ਪਿਆ ਹੋਇਆ ਵਾ ਅਸੀਂ ਅਹੀਂ ਰਾਤੀ ਭੇਜ ਦਿੱਤਾ ਕਿ ਇਹ ਸਾਨੂੰ ਪਰੇਸ਼ਾਨੀ ਹੋ ਤੇ ਫੇਰ ਹੀ ਅਸੀਂ ਥਾਣੇ ਵਗੈਰਾ ਜਾ ਕੇ ਉੱਥੇ ਰਪੋਟ ਰਾਹੁਲ ਜੀ ਦੇ ਦੱਸਣ ਦੇ ਅਨੁਸਾਰ ਉਹਦੇ ਸਾਹ ਉਸ ਟਾਈਮ ਤੇ ਚੱਲਦੇ ਸੀਗੇ ਜਦੋਂ ਉਹਨਾਂ ਨੇ ਉਹਨੂੰ ਐਂਬੂਲੈਂਸ ਦੇ ਵਿੱਚ ਪਾਇਆ ਤੇ ਜਦੋਂ ਹੁਣ ਹਸਪੀਟਲ ਪੁੱਛਿਆ ਪਹੁੰਚਿਆ ਆ ਹਸਪੀਟਲ ਵਾਲੇ ਕੁਝ ਹੋਰ ਹੀ ਦੱਸਦੇ ਆ ਮੈਨੂੰ ਨਹੀਂ ਪਤਾ ਵੀ ਉਹਦੀ ਹਾਲਤ ਗੰਭੀਰ ਸੀ ਕੀ ਦੀ ਕੀ ਦੀ ਪਰ ਇੱਥੇ ਕੋਈ ਜਾਂਚ ਪਰਖਾਲ ਮੇਰੇ ਹਿਸਾਬ ਨਾਲ ਨਹੀਂ ਸਾਡੇ ਅਕੋਰਡਿੰਗ ਇਹ ਐਕਸੀਡੈਂਟ ਆ ਕੀ ਹੋਇਆ ਸਰ ਦੇਖੋ ਹੁਣ ਐਕਸੀਡੈਂਟ ਆ ਜਾਂ ਕੋਈ ਵਾਰਦਾਤ ਆ ਇਸ ਚੀਜ਼ ਦਾ ਤੇ ਪੂਰੀ ਤਰ੍ਹਾਂ ਨਾਲ ਮਤਲਬ ਪੁਲਿਸ ਪ੍ਰਸ਼ਾਸਨ ਸਾਥ ਦੇ ਰਿਹਾ ਆ ਉਹ ਕਿੰਦੇ ਵੀ ਅਸੀਂ ਲੱਭ ਪਰ ਜਿਸ ਹਿਸਾਬ ਨਾਲ ਦੱਸਿਆ ਜਾ ਰਿਹਾ ਵੀ ਮੋਟਰਸਾਈਕਲ ਸਾਈਡ ਤੇ ਖੜਾ ਸੀਗਾ ਮੁੰਡਾ ਡਿੱਗਾ ਹੋਇਆ ਸੀਗਾ ਤੇ ਮੁੰਡੇ ਦੇ ਜਿਹੜੇ ਕੱਟ ਆ ਉਹਦੇ ਕੋਈ ਡਿੱਗਣ ਦੇ ਨਿਸ਼ਾਨ ਨਹੀਂ ਆ ਜਾਂ ਕੋਈ ਸਕ੍ਰੈਚਸ ਨਹੀਂ ਆ ਉਸ ਹਿਸਾਬ ਨਾਲ ਸਾਨੂੰ ਤਾਂ ਸ਼ੱਕ ਪੈਂਦਾ ਵਾ ਕਿ ਇਹ ਕੋਈ ਲੁੱਟਖੋਹ ਵਾਲੀ ਹਾਂ ਲੁੱਟਖੋਹ ਵਾਲੀ ਜਾਂ ਵਾਰਦਾਤ ਹੋਈ ਹੈਗੀ ਆ ਤੇ ਨਹੀਂ ਸਰ ਸ਼ੱਕ ਉਹਦੀ ਕੋਈ ਇਦਾਂ ਦੀ ਝਗੜੇ ਵਾਲੀ ਗੱਲ ਹੀ ਨਹੀਂ ਸੀ ਮੁੰਡਾ ਸਾਡਾ ਸਿੱਧਾ ਸਦਾ ਕੋਈ ਇਹੋ ਜੀ ਗੱਲਬਾਤ ਹੀ ਨਹੀਂ ਕਦੀ ਵੀ ਕਿਸੇ ਨਾਲ ਨਹੀਂ ਉਹਨੂੰ ਬਹੁਤ ਫੋਟੋਗ੍ਰਾਫਰ ਲੋਕ ਜਾਣਦੇ ਸਰ ਉਹਦਾ ਫੋਨ ਵੀ ਉਹਦੇ ਕੋਲ ਨਹੀਂ ਸੀਗਾ ਨਾ ਹੀ ਉਹਦੇ ਕੋਲ ਉਹਦਾ ਕੋਈ ਪਾਰਸਲ ਵਿੱਚੋਂ ਪੈਸੇ ਲੱਭੇ ਹੋਰ ਸਿਰਫ ਇੱਕ ਡਰਾਈਵਿੰਗ ਲਾਇਸੈਂਸ ਸਾਨੂੰ ਉੱਥੇ ਉਹਨਾਂ ਨੇ ਦਿਖਾਇਆ ਵਾ ਹਸਪੀਟਲ ਦੇ ਵਿੱਚ ਤੇ ਉਹਨਾਂ ਵੱਲੋਂ ਬਹੁਤ ਕੁੱਤਾਈ ਕੀਤੀ ਗਈ ਹੈ 13 ਤਰੀਕ ਦਾ ਤੁਹਾਡੇ ਕੋਲ ਬੰਦਾ ਪਹੁੰਚਿਆ ਤੁਸੀਂ 15 ਤਰੀਕ ਨੂੰ ਇਤਲਾਹ ਕਰ ਰਹੇ ਆ ਪੁਲਿਸ ਸਟੇਸ਼ਨ ਉਹ ਵੀ ਸਾਢੇ ਜਾਨ ਤੋਂ ਬਾਅਦ ਵਿੱਚ ਸਾਨੂੰ ਨਾ ਤੇ ਪੁਲਿਸ ਵਾਲਿਆਂ ਨੇ ਦੱਸਿਆ ਸਾਡਾ ਬੰਦਾ ਕਿੱਥੇ ਆ ਨਾ ਹੀ ਸਾਨੂੰ ਕਿਸੇ ਹਸਪੀਟਲ ਤੋਂ ਪਤਾ ਲੱਗਿਆ ਵੀ ਸਾਡਾ ਬੰਦਾ ਕਿੱਥੇ ਆ ਇਹ ਤਾਂ ਅਸੀਂ ਆਪ ਲੱਭਿਆ ਇਹ ਤਾਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਵਰਗੇ ਵੀਰਾਂ ਦੇ ਤੁਹਾਡੇ ਵਰਗੀ ਵੀਰਾਂ ਦੇ ਭੇਜਣ ਵਾਸਤੇ ਤੁਹਾਡੇ ਵਰਗੀ ਵੀਰਾਂ ਦੇ ਸ਼ੇਅਰ ਕਰਨ ਦੇ ਉੱਤੇ ਜਾਂ ਪੋਸਟ ਕਰਨ ਦੇ ਉੱਤੇ ਜਾਂ ਨਿਊਜ਼ ਪੌਂਡ ਦੇ ਉੱਤੇ ਫੇਰੀ ਸਾਨੂੰ ਪਤਾ ਲੱਗਿਆ ਰਾਹੁਲ ਭਾਜੀ ਨੇ ਫੋਟੋ ਦੇਖੀ ਸੋਸ਼ਲ ਮੀਡੀਆ ਦੇ ਉੱਤੇ ਫੇਰੀ ਮੈਨੂੰ ਫੋਨ ਕੀਤਾ ਵੀ ਯਾਰ ਇਸ ਬੰਦੇ ਨੂੰ ਤਾਂ ਮੈਂ ਕੋਈ ਅਸੀਂ ਸਾਨੂੰ ਸਵੇਰੇ ਇਨਫੋਰਮ ਹੋਇਆ ਜਿੱਦਾਂ ਭਾਜੀ ਨੇ ਦੱਸਿਆ ਵੀ ਰਾਹੁਲ ਭਾਜੀ ਨੇ ਸਾਨੂੰ ਇਨਫੋਰਮ ਕੀਤਾ ਉਹ ਕਾਉਂਸਲਰ ਨੇ ਉਹਨਾਂ ਨੇ ਹੀ ਉਹਨਾਂ ਨੂੰ ਚੱਕ ਕੇ ਹਸਪਤਾਲ ਭੇਜਿਆ ਜਿਵੇਂ ਸਾਨੂੰ ਪਤਾ ਲੱਗਾ ਅਸੀਂ ਮਤਲਬ ਅੱਧੇ ਘੰਟੇ 20 ਮਿੰਟ ਚ ਸਿਵਲ ਹਸਪਤਾਲ ਕਪੂਰਥਲੇ ਪਹੁੰਚ ਗਏ ਡਾਕਟਰ ਪਹਿਲਾਂ ਕਹਿੰਦੇ ਆ ਵੀ ਭਾਜੀ ਅਸੀਂ ਰਾਤ ਨੂੰ ਇਨਫੋਰਮੇਸ਼ਨ ਭੇਜੀ ਆ ਜਦ ਕਿ ਜਦੋਂ ਉੱਥੇ ਪੁਲਿਸ ਆਈ ਆ ਪੁਲਿਸ ਨੇ ਸਾਨੂੰ ਜਿਹੜੀਆਂ ਸਲਿੱਪਾਂ ਦਿਖਾਈਆਂ ਉਹਨਾਂ ਉੱਤੇ ਅਸੀਂ ਕਿਹਾ 9:31 32 ਮਿੰਟ ਤੇ ਇਹਨਾਂ ਨੂੰ ਇਨਫੋਰਮੇਸ਼ਨ ਭੇਜੀ ਆ ਇਹਨਾਂ ਨੇ ਮਤਲਬ ਉਹਨਾਂ ਨੇ ਪਹਿਲਾਂ ਇਨਫੋਰਮ ਹੀ ਨਹੀਂ ਕੀਤਾ ਜਦ ਕਿ ਅਸੂਲਨ ਇਹ ਹੁੰਦਾ ਆ ਵੀ ਸਿਵਲ ਹਸਪੀਟਲ 'ਚ ਕੋਈ ਵੀ ਐਹੋ ਜਿਹਾ ਕੇਸ ਹੁੰਦਾ ਹੈ ਨਾ ਜਦੋਂ ਵੀ ਤੇ ਇਮੀਡੀਏਟਲੀ ਉਹਨੂੰ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਆ ਕਿਉਂਕਿ ਬਾਅਦਸਾਂ ਨੂੰ ਪਤਾ ਲੱਗ ਸਕੇ ਅਸੀਂ ਤਾਂ 3 ਦਿਨ ਤੋਂ ਧੱਕੇ ਖਾ ਰਹੇ ਆ ਤੁਹਾਨੂੰ ਪਤਾ ਹੀ ਕੁਛ ਨਹੀਂ ਅਸੀਂ ਜਲੰਧਰ ਵੀ ਰਿਪੋਰਟ ਲਗਾ ਕੇ ਆਏ ਆ ਸੁਲਤਾਨਪੁਰ ਵੀ ਲਿਖਾਈ ਆ ਤੇ ਜਿਹੜਾ ਪਿੰਡ ਲੱਗੇ ਪੈਂਦਾ ਆ ਆਰਸੀਪਾਸੀਂ ਉੱਥੇ ਵੀ ਰਿਪੋਰਟ ਲਿਖਾ ਕੇ ਆਇਆ ਰਾਤੀ 12 1 ਵਜੇ ਜਾ ਕੇ ਸ਼ਾਇਦ ਕਿਤੇ ਉਹ ਬੰਦੇ ਦਾ ਸਾਨੂੰ ਪਤਾ ਲੱਗ ਸਕੇ ਜਦ ਕਿ ਇਹਨਾਂ ਨੇ ਉਦੋਂ ਜੇ ਉਹਦੀ ਜੇਬ ਚੋਂ ਲਾਇਸੈਂਸ ਕੱਢਿਆ ਆ ਇਹ ਪਹਿਲਾਂ ਵੀ ਦੇਖ ਸਕਦੇ ਸੀ ਸਾਨੂੰ ਉਦੋਂ ਵੀ ਪੁਲਿਸ ਨੂੰ ਇਨਫੋਰਮ ਕਰਦੇ ਪੁਲਿਸ ਸਾਨੂੰ ਦੱਸ ਦਿੰਦੀ ਅਸੀਂ ਜੋ ਜਲੰਧਰ ਗਏ ਆ ਉਹ ਕਹਿੰਦੇ ਭਾਜੀ ਸਾਡੇ ਕੋਲ ਹਜੇ ਕੋਈ ਇਨਫੋਰਮੇਸ਼ਨ ਨਹੀਂ ਆਈ ਹੈ ਉਹ ਜੀ ਕਿ ਕੋਈ ਐਕਸੀਡੈਂਟ ਹੋਇਆ ਆ ਇਹ ਇੱਕ ਫੋਟੋਗ੍ਰਾਫੀ ਦਾ ਕੰਮ ਕਰਦਾ ਸੀਗਾ ਜਮਾ ਸ਼ਾਦੀਆਂ ਵਿੱਚ ਫੋਟੋਗ੍ਰਾਫੀ ਦਾ ਕੰਮ ਕਰਦਾ ਸੀ ਅਕਸਰ ਲੇਟ ਆਉਂਦਾ ਰਹਿੰਦਾ ਸੀਗਾ ਤੁਹਾਨੂੰ ਨਹੀਂ ਲਿਟ ਨਾਈਟ ਆਉਂਦਾ ਰਹਿੰਦਾ ਸੀ ਸਾਨੂੰ ਵੀ ਸੀਗਾ ਵੀ ਕੋਈ ਨਹੀਂ ਅੱਜ ਵੀ ਰਾਤ ਨੂੰ ਆ ਜਾਊਗਾ ਐਕਸੀਡੈਂਟ ਪਾ ਜੀ ਲੱਗਦਾ ਨਹੀਂ ਕਿਉਂਕਿ ਅਸੀਂ ਉਥੇ ਦੇਖ ਕੇ ਆਏ ਆ ਮੌਕਾ ਹੀ ਵਾਰਦਾਤ ਦੇ ਉੱਤੇ ਲੱਗਦਾ ਇਹ ਵੀ ਉਹਦੇ ਨਾਲ ਲੁੱਟਖੋਈ ਹੋਈ ਆ ਉਹਦੇ ਸੱਟਾਂ ਮਾਰੀਆਂ ਗਈਆਂ ਉਹਦੇ ਨਾਲ ਹੀ ਉਹਦੀ ਡੈਥ ਹੋਈ ਐਕਸੀਡੈਂਟ ਵਾਲਾ ਹਿਸਾਬ ਕੋਈ ਲੱਗਦਾ ਸਾਡੇ ਪੁਲਿਸ ਅੱਜ ਇੱਕ ਸਵੇਰੇ ਹਸਪਤਾਲ ਦੇ ਵਿੱਚ ਇੰਟੀਮੇਸ਼ਨ ਆਈ ਆ ਕਿ ਮੌਤਰੀ ਦੇ ਵਿੱਚ ਇੱਕ ਡਬਲ ਡੀਆ ਤਿਕਸ਼ਿਤ ਸਨ ਆਫ ਇਕਵਾਲ ਸਿੰਘ ਵਾਸੀ ਸੁਲਤਾਨਪੁਰ ਦੀ ਇਮੀਡੀਟਲੀ ਅਸੀਂ ਐਸਐਮਟੀ ਭੇਜਿਆ ਜਿਹੜੀ ਬੰਦੀ ਕਾਰਵਾਈ ਆ ਜੋ ਰੋਡ ਐਕਸੀਡੈਂਟ ਹੋਇਆ ਜਾਂ ਜੋ ਵੀ ਕਾਰਵਾਈ সামনে ਹੋਊਗਾ ਕਰੇ ਸਭ ਪਰਿਵਾਰਕ ਮੈਂਬਰ ਕਹਿੰਦੇ ਆ ਕਿ ਸਾਨੂੰ ਸ਼ੱਕ ਆ ਕਿ ਇਹਨੂੰ ਮਰਡਰ ਕੀਤਾ ਗਿਆ ਹੈ ਜੋ ਵੀ ਜੋ ਵੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਆਊਗਾ ਅਸੀਂ ਵੈਰੀਫਾਈ ਕਰਾਂਗੇ ਕਿ ਇਹਨਾਂ ਨੂੰ ਇਹੀ ਲੱਗ ਰਿਹਾ ਕਿ ਲੁੱਟ ਖੋਹ ਕੀਤੀ ਗਈ ਹੈ ਤੇ ਚਲੋ ਅਸੀਂ ਦੇਖਦੇ ਆਂ ਜੀ ਉਹਦੇ ਬਾਰੇ ਅਸੀਂ ਭੇਜਿਆ ਹੈ ਐਸਆਈ ਕਾਰਵਾਈ ਕਰ ਰਿਹਾ ਠੀਕ ਆ ਪੋਸਟਮਾਰਟਮ ਹੋਊਗਾ ਫਿਰ ਦੂਜੇ ਨਾਲ ਸਾਹਮਣੇ ਹੋਊਗਾ ਚਲੋ ਇਸ ਮਾਮਲੇ ਦੇ ਵਿੱਚ ਕੁਝ ਉਸ ਜਗ੍ਹਾ ਦੇ ਆਸ-ਪਾਸੇ ਦਾ ਕੋਈ ਸੀਸੀਟੀਵੀ ਵੀ ਖੁਲਾਵਾ ਜਾਵੇ ਅਸੀਂ ਜੀ ਮੈਂ ਟੀਮ ਲਗਾਈ ਹੈ ਕਿ ਚੈੱਕ ਕਰਨ ਵਾਸਤੇ ਸੀਸੀਟੀਵੀ ਦੋਸਤ ਜ